Jio Airtel ਨੇ ਮੋਬਾਈਲ ਨੰਬਰ PORT ਕਰਨਾ ਕੀਤਾ ਬੰਦ। ਨੌ ਤੋਂ ਵੱਧ SIM card ਖਰੀਦਣ ਤੇ ਜੁਰਮਾਨਾ। ਗਲਤ ਤਰੀਕਿਆਂ ਨਾਲ SIM ਲੈਣ ਤੇ ਤਿੰਨ ਸਾਲ ਦੀ ਕੈਦ। ਅਜਿਹੀ ਮੋਬਾਈਲ ਕੰਪਨੀ ਹੈ ਜੋ ਸਭ ਤੋਂ ਪਹਿਲਾਂ ਲੋਕਾਂ ਨੂੰ ਫ੍ਰੀ ਦੇ ਵਿੱਚ ਨੈਟ ਦਿੰਦੀ ਹੈ। ਲੋਕ ਜਦੋਂ ਆਦੀ ਹੋ ਜਾਂਦੇ ਨੇ, ਬਾਅਦ ਦੇ ਵਿੱਚ ਰਿਚਾਰਜ ਜੋ ਨੇ ਉਹ ਚਾਰਜ ਕੀਤੇ ਜਾਂਦੇ ਨੇ, ਪੈਸੇ ਲਏ ਜਾਂਦੇ ਨੇ। ਪਰ ਉਸ ਤੋਂ ਬਾਅਦ ਹੁਣ ਜਦੋਂ Jio ਦੇ ਵੱਲੋਂ ਆਪਣੇ ਰਿਚਾਰਜ ਮਹਿੰਗੇ ਕਰ ਦਿੱਤੇ ਜਾਂਦੇ ਨੇ, ਤਾਂ ਬਾਕੀ ਕੰਪਨੀਆਂ ਦੇ ਵੱਲੋਂ ਵੀ ਆਪਣੇ ਰਿਚਾਰਜ ਜੋ ਨੇ ਉਹਨਾਂ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਤਾਂ ਉਸ ਤੋਂ ਬਾਅਦ B S N L ਦੇ ਵੱਲੋਂ ਮੁੜ ਵਾਪਸੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ, ਅਫਵਾਹਾਂ ਆਉਂਦੀਆਂ ਨੇ, ਕਿਉਂਕਿ ਜੋ SIM PORT ਕਰਵਾਉਂਦੇ ਸੀਗੇ ਲੋਕ, ਜੇਕਰ ਕੋਈ ਨੈਟਵਰਕ ਪਸੰਦ ਨਹੀਂ ਆਉਂਦਾ ਸੀ, ਚਾਹੇ ਕੋਈ ਵੀ ਕੰਪਨੀ ਹੋਵੇ, ਤਾਂ ਲੋਕ ਆਪਣੀ ਮਰਜ਼ੀ ਦੇ ਨਾਲ ਦੂਸਰਾ ਨੈਟਵਰਕ ਅਪਣਾ ਲੈਂਦੇ ਸੀ, ਯਾਨੀ ਉਸੇ ਨੰਬਰ ਨੂੰ ਦੂਜੀ ਕੰਪਨੀ ਦੇ ਵਿੱਚ PORT ਕਰਵਾ ਲੈਂਦੇ ਸੀ। ਪਰ ਹੁਣ PORT ਕਰਨਾ ਬੰਦ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਜੋੜੀਆਂ ਜਾ ਰਹੀਆਂ ਨੇ, ਕਈ ਤਰ੍ਹਾਂ ਦੀਆਂ ਅਫਵਾਹਾਂ ਜੋ ਨੇ ਸਾਹਮਣੇ ਆ ਰਹੀਆਂ ਨੇ। ਤਾਂ ਕੀ ਉਹ ਗੱਲਾਂ ਸੱਚ ਨੇ ਕਿ ਜੇਕਰ ਤੁਸੀਂ SIM PORT ਕਰਵਾਉਣਾ ਚਾਹੁੰਦੇ ਹੋ Jio, Airtel ਜਾਂ ਕਿਸੇ ਹੋਰ ਕੰਪਨੀ ਤੋਂ, ਤਾਂ ਤੁਹਾਡੀ SIM PORT ਨਹੀਂ ਹੋਏਗੀ, SIM PORT ਕਰਨਾ ਬੰਦ ਹੋ ਗਿਆ ਹੈ, ਜਾਂ ਜੋ SIM PORT ਕਰਵਾਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਰਨਾ ਪਏਗਾ, ਕੀ ਕੀ ਬਦਲਾਅ ਕੀਤੇ ਗਏ ਨੇ, ਉਹ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਸੋ ਜ਼ਿਆਦਾ ਸਮਾਂ ਨਾ ਗਵਾਈਏ ਤੇ ਚੱਲਦੇ ਹਾਂ ਇਸ ਵੀਡੀਓ ਦੇ ਵੱਲ। ਮੋਬਾਈਲ ਨੰਬਰ PORT ਕਰਵਾਉਣ ਨੂੰ ਲੈ ਕੇ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਹੋ ਗਿਆ। ਫਿਲਹਾਲ ਇਸ ਵੇਲੇ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਈ ਤਰ੍ਹਾਂ ਦੀਆਂ ਖਬਰਾਂ ਨੇ ਕਿ B S N L ਦੇ ਵੱਲੋਂ ਜੋ ਵਾਪਸੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀਆਂ ਕੰਪਨੀਆਂ ਡਰ ਚੁੱਕੀਆਂ ਨੇ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਦਰਅਸਲ ਮੋਬਾਈਲ ਨੰਬਰ ਪੋਰਟੇਬਿਲਿਟੀ ਨੂੰ ਲੈ ਕੇ ਇੱਕ ਜ਼ਰੂਰੀ ਬਦਲਾਅ ਹੋਇਆ। ਇਸ ਦੇ ਚੱਲਦੇ ਮੋਬਾਈਲ ਨੰਬਰ PORT ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ, ਪਰ ਇਸ ਦੇ ਪਿੱਛੇ ਜੋ ਸ਼ਰਤਾਂ ਲਗਾਈਆਂ ਗਈਆਂ ਨੇ ਉਹ ਸਾਡੇ ਭਲੇ ਦੇ ਲਈ ਨੇ। ਭਲਾ ਮਤਲਬ ਸਾਈਬਰ ਅਪਰਾਧਾਂ ਤੋਂ ਲਗਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਪਹਿਲਾਂ ਹੀ ਇਹ ਅਪਡੇਟ ਆ ਗਿਆ ਸੀ ਕਿ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਮੋਬਾਈਲ ਗਾਹਕਾਂ ਤੇ ਇੱਕ ਬੰਦਿਸ਼ ਲੱਗ ਗਈ ਹੈ, ਯਾਨੀ ਕਿ ਨਵੀਂ SIM ਪੋਰਟਿੰਗ ਗਾਈਡਲਾਈਨਸ ਉਸ ਵੇਲੇ ਆ ਗਈਆਂ ਸੀ। ਇਹਨਾਂ ਨਿਯਮਾਂ ਦੇ ਵਿੱਚ ਸਭ ਤੋਂ ਪਹਿਲਾਂ ਬਦਲਾਅ ਸੀਗਾ ਕਿ SIM PORT ਕਰਵਾਉਣਾ ਮੁਸ਼ਕਲ ਹੋ ਜਾਏਗਾ, ਤਾਂ ਅਫਵਾਹ ਫੈਲ ਰਹੀ ਸੀ ਕਿ ਹੁਣ SIM PORT ਨਹੀਂ ਹੋਣਗੇ। ਦੂਸਰੀ ਅਫਵਾਹ ਸੀ ਕਿ ਇੱਕ ਜੁਲਾਈ ਤੋਂ ਮੋਬਾਈਲ PORT ਕਰਵਾਉਣ ਦੇ ਲਈ ਸੱਤ ਦਿਨ ਦਾ ਇੰਤਜ਼ਾਰ ਕਰਨਾ ਹੋਏਗਾ। ਤਾਂ ਕਈ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਕਿ ਕਿੰਨਾ ਇੰਤਜ਼ਾਰ ਕਰਨਾ ਹੋਏਗਾ ਜਾਂ SIM PORT ਨਹੀਂ ਹੋਣਗੇ। ਤਾਂ ਇਸ ਦੇ ਵਿੱਚ ਹੁਣ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇਹ ਜੋ ਵੀ ਗੱਲਾਂ ਹੋ ਰਹੀਆਂ ਸੀ, ਇਹਨਾਂ ਦੇ ਵਿੱਚ ਕੁਝ ਸੱਚਾਈ ਸੀਗੀ ਤਾਂ ਕੁਝ ਗੱਲਾਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਸੀ। ਪਿਛਲੇ ਕੁਝ ਦਿਨਾਂ ਤੋਂ ਕੀਤੇ ਜਾ ਰਹੇ ਅਜਿਹੇ ਦਾਅਵਿਆਂ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਨੇ। ਜੇਕਰ ਤੁਸੀਂ ਵੀ ਪਰੇਸ਼ਾਨ ਹੋ ਤਾਂ ਤੁਸੀਂ ਇਕੱਲੇ ਨਹੀਂ ਹੋ, ਅਸੀਂ ਵੀ ਇਸੇ ਕਤਾਰ ਦੇ ਵਿੱਚ ਹੀ ਹਾਂ। ਇਹ ਗੱਲ ਸਹੀ ਹੈ ਕਿ ਗੁਜ਼ਰੀ ਛੱਬੀ ਜੂਨ ਨੂੰ ਨਵਾਂ ਟੈਲੀਕਮਿਊਨੀਕੇਸ਼ਨ ਐਕਟ ਦੋ ਹਜ਼ਾਰ ਤੇਈ ਲਾਗੂ ਹੋ ਚੁੱਕਾ ਹੈ। ਇਸ ਦੇ ਵਿੱਚ ਇਹ ਸੀਗਾ ਕਿ ਨੌਂ ਤੋਂ ਜ਼ਿਆਦਾ ਜੇਕਰ SIM card ਖਰੀਦਦੇ ਹੋ ਤਾਂ ਇਸ ਤੇ ਤੁਹਾਨੂੰ ਜੁਰਮਾਨਾ ਲੱਗੇਗਾ ਅਤੇ ਗਲਤ ਤਰੀਕਿਆਂ ਨਾਲ SIM ਲੈਣ ਤੇ ਤੁਹਾਨੂੰ ਤਿੰਨ ਸਾਲ ਦੀ ਜੇਲ੍ਹ ਹੋ ਸਕਦੀ ਹੈ ਅਤੇ ਪੰਜਾਹ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਹ ਜੋ ਕਾਨੂੰਨ ਹੈ ਉਹ ਲਾਗੂ ਹੋਏ ਨੇ, ਪਰ ਐਮ ਐਨ ਪੀ ਬੰਦ ਹੋ ਗਿਆ ਅਜਿਹਾ ਕੁਝ ਵੀ ਨਹੀਂ ਹੈ। ਯਾਨੀ ਕਿ mobile number port, M N P ਮਤਲਬ ਮੋਬਾਈਲ ਨੰਬਰ ਪੋਰਟ ਬੰਦ ਹੋ ਗਿਆ, ਅਜਿਹਾ ਕੋਈ ਵੀ ਨਿਯਮ ਨਹੀਂ ਹੈ, ਪਰ ਇਸ ਦੇ ਵਿੱਚ ਬਦਲਾਵ ਹੋਏ ਨੇ। ਇਹ ਜੋ ਬਦਲਾਵ ਨੇ ਇਸ ਦੇ ਲਈ ਹੋਏ ਨੇ ਕਿਉਂਕਿ ਇਸ ਦੇ ਵਿੱਚ ਕੋਈ ਨਿਆ ਨਿਯਮ ਵਰਗਾ ਕੁਝ ਵੀ ਨਹੀਂ ਹੈ। ਪਹਿਲੇ ਵੀ ਯੂਜ਼ਰਸ ਇੱਕ ਨੈਟਵਰਕ ਤੋਂ ਦੂਜੇ ਨੈਟਵਰਕ ਦੇ ਵਿੱਚ ਟ੍ਰਾਂਸਫਰ ਹੋ ਸਕਦੇ ਸੀ। ਅੱਜ ਵੀ ਇੱਧਰ ਤੋਂ ਉੱਧਰ ਜਾਣਾ ਯਾਨੀ ਆਪਣਾ ਨੈਟਵਰਕ ਚੇਂਜ ਕਰਨਾ ਬੇਹੱਦ ਆਸਾਨ ਹੈ। ਬਸ ਨੱਬੇ ਦਿਨ ਦੀ ਸਮੇਂ ਸੀਮਾ ਦਾ ਧਿਆਨ ਰੱਖਣਾ ਹੋਏਗਾ। ਨੱਬੇ ਦਿਨ ਤੋਂ ਬਾਅਦ ਤੁਸੀਂ Airtel ਜਾਂ ਤੈਰੋ ਜਾਂ Jio ਦੇ ਨਾਲ Jio, ਤੁਹਾਡੀ ਮਰਜ਼ੀ ਹੈ, ਤੁਸੀਂ ਕੋਈ ਵੀ ਨੈਟਵਰਕ ਲੈ ਸਕਦੇ ਹੋ, ਪਰ ਨੱਬੇ ਦਿਨਾਂ ਦਾ ਧਿਆਨ ਰੱਖਣਾ ਹੋਏਗਾ। ਤੁਹਾਡੀ ਮਰਜ਼ੀ, ਦੂਸਰੀ ਤੁਹਾਡੀ ਜ਼ਰੂਰਤ, ਯਾਨੀ ਜ਼ਰੂਰੀ ਗੱਲ ਹੈ ਕਿ Jio ਜਾਂ Airtel ਜਾਂ ਕੋਈ ਹੋਰ ਕੋਈ ਵੀ ਆਪਰੇਟਰ ਪੋਰਟੇਬਿਲਟੀ ਦੇ ਨਿਯਮ ਨਹੀਂ ਬਣਾਉਂਦਾ, ਚਾਹੇ ਕੋਈ ਵੀ ਕੰਪਨੀ ਹੋਏ। ਇਸ ਦਾ ਜ਼ਿੰਮਾ Telecom Regulatory Authority of India ਯਾਨੀ ਕਿ T R A I ਦੇ ਕੋਲ ਹੁੰਦਾ। ਹਾਂ, ਪੋਰਟ ਦੇ ਵੇਲੇ ਕਈ ਵਾਰ ਕੰਪਨੀਆਂ ਤੁਹਾਨੂੰ ਆਪਣੇ ਨੈਟਵਰਕ ਦੇ ਵਿੱਚ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰਦੀਆਂ ਨੇ, ਪਰ ਉਹ ਬਿਜ਼ਨਸ ਦਾ ਇੱਕ ਫੰਡਾ ਹੁੰਦਾ। ਤਾਂ ਹੁਣ ਨਵੀਂ ਵਿਵਸਥਾ ਇਹਦੇ ਵਿੱਚ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਨਵੀਂ ਸਿਮ ਤੋਂ ਮਤਲਬ ਨਵੇਂ ਨੰਬਰ ਤੋਂ ਨਹੀਂ, ਪੁਰਾਣੀ ਸਿਮ ਦੇ ਬਦਲੇ ਜੋ ਪੰਜਾਹ ਰੁਪਏ ਦੇ ਕੇ ਨਵੀਂ ਸਿਮ ਲੈਂਦੇ ਨੇ ਉਸ ਦੀ ਗੱਲ ਹੋ ਰਹੀ ਹੈ। ਅਜਿਹਾ ਉਦੋਂ ਹੁੰਦਾ ਜਦੋਂ ਤੁਹਾਡੀ ਸਿਮ ਟੁੱਟ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਗਵਾਚ ਜਾਂਦੀ ਹੈ ਜਾਂ ਮੋਬਾਈਲ ਗੁੰਮ ਹੋ ਜਾਂਦਾ ਹੈ, ਚੋਰੀ ਹੋ ਜਾਂਦਾ ਜਾਂ ਟੁੱਟ ਜਾਂਦਾ ਜਾਂ ਖੁਦ ਗੁੱਸੇ ਦੇ ਵਿੱਚ ਤੁਸੀਂ ਆਪਣੀ ਸਿਮ ਤੋੜ ਦਿੰਦੇ ਹੋ। ਕੋਈ ਵੀ ਕੰਡੀਸ਼ਨ ਹੋ ਸਕਦੀ ਹੈ। ਤਾਂ ਬਾਕੀ ਸਾਰੀਆਂ ਕੰਡੀਸ਼ਨਸ ਜੋ ਸਾਨੂੰ ਯਾਦ ਨਹੀਂ ਹੈ। ਹੁਣ ਜੋ ਤੁਸੀਂ ਆਪਣੀ ਸਿਮ ਨੂੰ ਲੈ ਕੇ ਆਏ ਹੋ ਤਾਂ ਅਗਲੇ ਸੱਤ ਦਿਨ ਪੋਰਟ ਦਾ ਕਿਲਾ ਫਤਿਹ ਨਹੀਂ ਹੋਏਗਾ। ਪਹਿਲਾਂ ਸੱਤ ਦਿਨਾਂ ਦੇ ਵਿੱਚ ਹੁੰਦਾ ਸੀ, ਹੁਣ ਅਜਿਹਾ ਨਹੀਂ ਹੋਏਗਾ। ਤੁਹਾਡੇ ਮਨ ਦੇ ਵਿੱਚ ਕਿਲੇ ਦੀ ਤਰ੍ਹਾਂ ਉੱਠੇ ਤੁਹਾਡੇ ਮਨ ਦੇ ਵਿੱਚ ਕਿਲੇ ਦੀ ਤਰ੍ਹਾਂ ਉੱਠੇ ਕਿਉਂ ਦਾ ਜਵਾਬ ਇਹੀ ਹੈ ਕਿ ਇਹ ਸਭ ਸਾਈਬਰ ਠੱਗੀ ਨੂੰ ਰੋਕਣ ਦੇ ਲਈ ਕੀਤਾ ਗਿਆ। ਕਈ ਵਾਰ ਸਾਈਬਰ ਠੱਗ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੀ ਸਿਮ ਕਢਵਾ ਲੈਂਦੇ ਨੇ, ਜਿਸ ਤੋਂ ਬਾਅਦ ਤੁਰੰਤ ਹੀ ਉਸ ਨੂੰ ਪੋਰਟ ਕਰਵਾ ਲੈਂਦੇ ਨੇ, ਜਿਸ ਤੋਂ ਬਾਅਦ ਉਸ ਸਿਮ ਨੂੰ ਅਸਲੀ ਯੂਜ਼ਰਸ ਨੂੰ ਬੰਦ ਕਰਵਾਉਣਾ ਪੈਂਦਾ ਜਾਂ ਫਿਰ ਉਸ ਤੋਂ ਆਪਣਾ ਨਾਮ ਹਟਵਾਉਣਾ ਪੈਂਦਾ। ਤਾਂ ਇਹ ਜੋ ਹੁਣ ਨਵਾਂ ਨਿਯਮ ਲਿਆਂਦਾ ਗਿਆ, ਇਹ ਅਜਿਹੇ ਠੱਗਾਂ ਤੋਂ ਤੁਹਾਨੂੰ ਬਚਾਏਗਾ ਤੇ ਤੁਹਾਡਾ ਵੱਡਾ ਨੁਕਸਾਨ ਹੋਣ ਤੋਂ ਇਸ ਦੇ ਨਾਲ ਬਚਾਅ ਹੋ ਸਕਦਾ। ਇਹ ਨਿਆ ਨਿਯਮ ਇਹ ਨਵਾਂ ਨਿਯਮ ਅਜਿਹੇ ਠੱਗਾਂ ਨੂੰ ਠੱਲ ਪਾਉਣ ਅਤੇ ਠੱਗੀ ਨੂੰ ਰੋਕਣ ਦੇ ਲਈ ਹੈ। ਅਜਿਹਾ ਕੁਝ ਵੀ ਨਹੀਂ ਹੈ ਕਿ ਮੋਬਾਈਲ ਨੰਬਰ PORT ਬੰਦ ਹੋ ਚੁੱਕਾ, ਪਰ ਹਾਂ, ਸਮਾਂ ਨਿਰਧਾਰਿਤ ਕਰ ਦਿੱਤਾ ਗਿਆ। ਹੁਣ ਜੋ ਸੱਤ ਦਿਨਾਂ ਦੇ ਵਿੱਚ ਨੰਬਰ PORT ਹੁੰਦਾ ਸੀ, ਉਸ ਨੂੰ ਨੱਬੇ ਦਿਨ ਲੱਗਣਗੇ।